ਨਹੀਂ, ਮੋਦੀ ਸਰਕਾਰ ਨੇ ਇੱਕ ਬਿੱਲ ਲਿਆਂਦਾ ਜਿਹਦੇ ਤਹਿਤ manrega ਸਕੀਮ ਬੰਦ ਕਰ ਦਿੱਤੀ। manrega ਸਕੀਮ ਬੰਦ ਕਰਕੇ ਉਹਨਾਂ ਨੇ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਸ਼ੁਰੂ ਕੀਤੀ। ਉਹ ਕਹਿੰਦਾ ਤਾਂ ਇਹ ਹੈ ਬਈ ਮੈਂ ਦਿਹਾੜੀ ਨਹੀਂ ਵਧਾਉਂਦਾ, ਦਿਹਾੜੀ ਨਹੀਂ ਵਧਾਈ, ਦਿਨ ਵਧਾਤਾ ਪੱਚੀ, ਲੇਕਿਨ ਪੈਸਾ ਕਿਹਨੇ ਦੇਣਾ? ਉਹ ਪਹਿਲਾਂ ਦਿੰਦੀ ਸੀ ਨੱਬੇ ਪਰਸੈਂਟ ਕੇਂਦਰ ਸਰਕਾਰ, ਦਸ ਪਰਸੈਂਟ ਸੂਬੇ ਦੀਆਂ ਸਰਕਾਰਾਂ ਪੈਸਾ ਪਾ ਕੇ ਕਿਸੇ ਦੇ ਸੱਠ ਦਿਨ, ਕਿਸੇ ਦੇ ਨੱਬੇ ਦਿਨ, ਕਿਸੇ ਦੇ ਚਾਲੀ ਦਿਨ ਸਾਡੇ ਘਰਾਂ ਦੇ ਚੁੱਲ੍ਹੇ ਦਾ ਕੰਮ ਚੱਲਦਾ ਸੀਗਾ। ਜੇਕਰ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਬਣਦੀਆਂ ਸੀਗੀਆਂ, ਪਾਰਕ ਬਣਦੇ ਸੀ, ਟੋਭੇ ਸਾਫ਼ ਹੁੰਦੇ ਸੀਗੇ, ਸੜਕਾਂ ਦੀ ਸਫਾਈ ਹੁੰਦੀ ਸੀ, ਸਕੂਲਾਂ ਦੀ ਸਫਾਈ ਹੁੰਦੀ ਸੀ, ਬਿਲਡਿੰਗਾਂ ਬਣਦੀਆਂ ਸੀ, ਲਾਇਬ੍ਰੇਰੀਆਂ ਬਣਦੀਆਂ ਸੀ, ਉਹ ਸਾਰੀਆਂ ਸਾਡੇ manrega ਮਜ਼ਦੂਰ ਬਣਾਉਂਦੇ ਸੀ। ਪਿੰਡ ਦੇ ਵਿੱਚ ਇਹ ਸੀ ਵੀ ਚਲੋ ਮਾੜਾ ਮੋਟਾ ਰੋਟੀ ਟੁੱਕ ਦਾ ਕੰਮ ਚੱਲ ਜਾਂਦਾ ਹੈ, ਪਰ ਮੋਦੀ ਸਰਕਾਰ ਨੇ ਇਹ ਵੇਲੇ ਆ ਕੇ ਸਾਡੇ ਘਰਾਂ ਦੇ ਚੁੱਲ੍ਹੇ ਠੰਡੇ ਕਰ ਦਿੱਤੇ ਨੇ ਸਾਡੇ, ਕਿਉਂਕਿ ਇਹ ਸਕੀਮ ਦੇ ਤਹਿਤ ਚਾਲੀ ਪਰਸੈਂਟ ਪੈਸਾ ਸਟੇਟ ਨੇ ਪਾਉਣਾ ਹੈ, ਭਗਵੰਤ ਮਾਨ ਦੀ ਸਰਕਾਰ ਨੇ ਪਾਉਣਾ ਹੈ। ਭਗਵੰਤ ਮਾਨ ਨੇ ਤਾਂ ਪਹਿਲਾਂ ਹੀ ਇਹ ਪੰਜਾਬ ਨੂੰ ਸਵਾ ਲੱਖ ਇੱਕ ਬੰਦਾ ਕਰਜ਼ਈ ਆ, ਸਾਢੇ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈਗਾ ਉਹ ਪੰਜਾਬ ਸਿਰ ਹੈ, ਤੇ ਪੰਜਾਬ ਜਿਹੜਾ ਪੈਸਾ ਉਹ manrega ਨੂੰ ਦੇ ਨਹੀਂ ਸਕਣਾ, ਸੈਂਟਰ ਨੇ ਭੇਜਣਾ ਨਹੀਂ। ਸੈਂਟਰ ਕਹੂਗਾ ਪੰਜਾਬ ਦੇਊਗਾ, ਪੰਜਾਬ ਕਹੂਗਾ ਸੈਂਟਰ ਦੇਊਗਾ। ਇਹ ਰੌਲੇ 'ਚ ਗੱਲ ਪੈ ਕੇ ਇਹ ਸਕੀਮ ਦਮ ਤੋੜਨ ਦੇ ਲਈ ਇਹ ਬਿੱਲ ਲਿਆਂਦਾ ਗਿਆ ਹੈ। ਨਾਲੇ ਜਿਹੜਾ ਆਰਐਸਐਸ ਦਾ ਏਜੰਡਾ, ਜਿਹਦੇ ਤਹਿਤ ਸੰਘੀ ਢਾਂਚਾ, ਜਿਹਦੇ ਤਹਿਤ ਸਨਾਤਨ ਧਰਮ ਨੂੰ ਅਪਲਿਫਟ ਕਰਨ ਦੇ ਲਈ ਜੀਆਈਐਸ ਸਕੀਮ ਰੱਖ ਦਿੱਤੀ। ਜਦੋਂ ਕੋਈ ਚਾਹੀਦਾ ਇਹ ਸੀਗਾ, ਜੇਕਰ ਸਕੀਮ ਬਦਲਣੀ ਸੀ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਇਹ ਸਕੀਮ ਬਣਨੀ ਚਾਹੀਦੀ ਸੀ। ਘੱਟੋ ਘੱਟ ਤਿੰਨ ਸੌ ਦਿਨਾਂ ਦਾ ਰੁਜ਼ਗਾਰ ਚਾਹੀਦਾ ਸੀ, ਸਾਨੂੰ ਵਰਦੀ ਚਾਹੀਦੀ ਸੀ, ਸਾਨੂੰ ਦਵਾਈ ਬੂਟੀ ਚਾਹੀਦੀ ਸੀ, ਸਾਡਾ ਘੱਟੋ ਘੱਟ ਵੀਹ ਲੱਖ ਦਾ ਬੀਮਾ ਚਾਹੀਦਾ ਸੀ, ਸਾਡੀ ਜਿਹੜੀ ਦਿਹਾੜੀ ਹੈ ਉਹ ਸੱਤ ਸੌ ਰੁਪਈਏ ਪ੍ਰਤੀ ਦਿਨ ਚਾਹੀਦੀ ਸੀ। ਲੇਕਿਨ ਮੋਦੀ ਸਰਕਾਰ ਤੇ ਇੱਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਦੋਨੋਂ ਰਲੀਆਂ ਹੋਈਆਂ, ਅੰਦਰ ਖਾਤੇ ਇੱਕ ਮਿੱਕ ਨੇ, ਬਾਹਰ ਡਰਾਮਾ ਕਰਦੀਆਂ ਵੀ ਅਸੀਂ ਜਿਹੜਾ ਸੈਸ਼ਨ ਬੁਲਾ ਕੇ ਬਿੱਲ ਪਾਸ ਕਰ ਦਿੱਤਾ। ਬਿੱਲ ਪਾਸ ਕਰਨਾ ਕੁਛ ਨਹੀਂ ਹੋਣਾ। ਜੇ ਬਿੱਲ ਪਾਸ ਕਰਨਾ ਸੀ, ਉਹਨੇ ਕਹਿਣਾ ਸੀ ਵੀ ਕੋਈ ਗੱਲ ਨਹੀਂ, ਜੇ ਸੈਂਟਰ ਨਹੀਂ ਦਿੰਦਾ ਤਾਂ ਦੋ ਲੱਖ ਕਰੋੜ ਦਾ ਬਜਟ ਹੈ ਤਾਂ ਸੱਤਰ ਲੱਖ ਕਰੋੜ ਜਿਹੜਾ ਪੈਸਾ ਉਹ ਸਾਡੇ ਸ਼ਡਿਊਲ ਕਾਸਟਾਂ ਦਾ ਬਣਦਾ ਹੈ, ਗਰੀਬਾਂ ਦਾ ਬਣਦਾ ਹੈ। ਸੱਤਰ ਲੱਖ ਕਰੋੜ ਰੁਪਈਆ ਸਾਡਾ ਬਣਦਾ ਹੈ। ਜਿੰਨੇ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ ਦੇ ਮੁਤਾਬਕ, ਉਸ ਪੈਸੇ ਮੁਤਾਬਕ ਭਗਵੰਤ ਮਾਨ ਸਾਨੂੰ ਦੇ ਸਕਦਾ ਸੀ। ਲੇਕਿਨ ਸਾਨੂੰ ਤਾਂ ਹਲੇ ਤੱਕ ਜਿਹੜਾ ਚੋਣਾਂ 'ਚ ਵਾਅਦੇ ਕੀਤੇ ਸੀਗੇ, ਪਹਿਲਾਂ ਮੋਦੀ ਕਹਿੰਦਾ ਪੰਦਰਾਂ ਪੰਦਰਾਂ ਲੱਖ ਨੂੰ, ਤਾਂ ਸਾਡੀਆਂ ਬੀਬੀਆਂ ਨੇ ਖਾਤੇ ਖੁਲਾ ਲਏ ਫਟਾਫਟ। ਜਦੋਂ ਕਹਿੰਦੀ ਮੇਰਾ ਖੋਲ ਲੋ, ਕਰਨੈਲੋ ਕਹਿੰਦੀ ਮੇਰਾ ਪਿੱਛੇ ਰਹਿਣਾ, ਤੇ ਕਹਿੰਦੀ ਮੈਂ ਮੇਰੀ ਬੈਂਕ ਮੇਰੇ ਸਾਹਿਬ, ਮੇਰਾ ਪੰਦਰਾਂ ਲੱਖ ਨਾ ਕਿਤੇ ਰਹਿ ਜੇ। ਲੇਕਿਨ ਮੋਦੀ ਨੇ ਸਾਰੇ ਹੀ ਲੁੱਟ ਲਏ, ਸਾਰੇ ਹੀ ਲੁੱਟ ਲਏ। ਇਸੇ ਤਰ੍ਹਾਂ ਭਗਵੰਤ ਮਾਨ ਨੇ ਚੁਟਕਲੇ ਸੁਣਾ ਸੁਣਾ ਕੇ ਬੀਬੀਆਂ ਨੂੰ, ਭਾਈਆਂ ਨੂੰ, ਉਹਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜਿੱਥੇ ਉਹਨੇ ਕਿਹਾ ਵੀ ਮੈਂ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਦਊਂ, ਤਾਂ ਅੱਜ ਚਾਰ ਸਾਲ ਹੋ ਚੁੱਕੇ ਨੇ। ਬਾਰਾਂ ਚੌਕ ਅਠਤਾਲੀ, ਅਠਤਾਲੀ ਅਠਤਾਲੀ ਹਜ਼ਾਰ ਤੁਹਾਡਾ ਬੋਲੋ ਬਕਾਇਆ ਬਣਦਾ ਭਗਵੰਤ ਮਾਨ ਵੱਲ। ਭਗਵੰਤ ਮਾਨ ਤੁਹਾਡਾ ਕਰਜ਼ਈ ਹੈ। ਜੇ ਝਾੜੂ ਵਾਲਾ ਤੁਹਾਡੇ ਕੋਲ ਵੋਟਾਂ ਲਈ ਆਵੇ, ਪਹਿਲਾਂ ਉਹਦੇ ਗਲ ਸਾਫਾ ਪਾਓ ਵੀ ਪਹਿਲਾਂ ਅਠਤਾਲੀ ਹਜ਼ਾਰ ਰੁਪਇਆ ਕੱਲੀ ਕੱਲੀ ਬੀਬੀ ਨੂੰ ਸਾਡੇ ਖਾਤੇ 'ਚ ਪਾ, ਪਹਿਲਾਂ ਇੱਥੇ ਧਰ, ਸਾਡਾ ਬਕਾਇਆ ਇੱਥੇ ਧਰ, ਦੂਜੀ ਗੱਲ ਤੇਰੇ ਨਾਲ ਫੇਰ ਕਰਾਂਗੇ। ਇਸ ਕਰਕੇ ਆਪਣੀ ਸਰਕਾਰ ਬਣਾ ਲਓ, ਬਹੁਜਨ ਸਮਾਜ ਪਾਰਟੀ ਸਰਕਾਰ ਬਣਾ ਲਓ। ਜਦੋਂ ਤੁਸੀਂ ਦੋ ਹਜ਼ਾਰ ਸਤਾਈ ਚ, ਕਿਉਂਕਿ ਲਾਣਾ ਸਾਡਾ ਵੱਡਾ, ਵੋਟਾਂ ਸਾਡੀਆਂ ਵੱਧ ਨੇ, ਇਹਨਾਂ ਦੀ ਤਾਂ ਗਿਣਤੀ ਮੁੱਠੀ ਭਰ ਹੈ। ਇਹ ਮੁੱਠੀ ਭਰ ਲੋਕਾਂ ਨੇ ਪੈਸੇ ਅਡਾਨੀ ਅੰਬਾਨੀ ਤੋਂ ਲੈ ਕੇ ਇਹਨਾਂ ਨੇ ਰਾਜ ਕਰ ਲਿਆ, ਲੇਕਿਨ ਰਾਜ ਪ੍ਰਬੰਧ ਆਉਂਦਾ ਵੋਟਾਂ ਦੇ ਨਾਲ। ਲਾਣਾ ਸਾਡਾ ਵੱਡਾ, ਵੋਟਾਂ ਸਾਡੀਆਂ ਜ਼ਿਆਦੇ ਨੇ, ਲੇਕਿਨ ਹਲੇ ਤੱਕ ਆਪਾਂ ਸਾਰੇ ਸਿਆਣੇ ਨਹੀਂ ਹੋਏ। ਨੀਲੇ ਝੰਡੇ ਚੱਕੋ ਜਰਾ ਬਈ ਆਉਣ ਵਾਲੇ ਸਤਾਈ ਦੇ ਵਿੱਚ ਜਿੰਨਾਂ ਕੋਲੇ ਝੰਡੇ ਆ, ਤਖਤੀਆਂ ਨੇ ਚੱਕੋ ਬੁਲਾਤਾ ਹਾਂ, ਮੈਨੂੰ ਪਤਾ ਲੱਗੇ ਵੀ ਦੋ ਹਜ਼ਾਰ ਸਤਾਈ ਚ ਕਿੰਨੇ ਬੰਦੇ ਸਰਕਾਰ ਬਣਾਉਣ ਲਈ ਸਹਿਮਤ ਨੇ। ਸਾਰੀ ਸਹਿਮਤ ਆ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਆਓ ਸਾਰੇ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰੀਏ, ਆਓ ਸਾਰੇ ਰਲ ਕੇ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰੀਏ ਤੇ ਆਉਣ ਵਾਲੇ ਸਮੇਂ 'ਚ ਏਕਾ ਬਣਾ ਕੇ ਜਦੋਂ ਤੱਕ ਜੇ ਸਾਨੂੰ ਗਿਆਰਾਂ ਸੌ ਵੀ ਦੇ ਦਿੰਦੇ ਨੇ ਵੀ ਮੰਨ ਲਓ ਮਹੀਨੇ ਦਾ, ਤਾਂ ਵੋਟ ਨਹੀਂ ਪਾਉਣੀ ਉਹਨਾਂ ਨੂੰ, ਕਿਉਂਕਿ ਬੇਈਮਾਨ ਨੇ। ਉਹਨਾਂ ਨੇ ਸਾਡੇ ਬੱਚੇ ਜਿਹੜੇ ਰੁਜ਼ਗਾਰ ਬੇਰੁਜ਼ਗਾਰ ਫਿਰਦੇ ਆ। ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਆਟਾ ਦਾਲ ਨਹੀਂ ਚਾਹੀਦੀ, ਸਾਨੂੰ ਕਿੱਲਾ ਕਿੱਲਾ ਜ਼ਮੀਨ ਚਾਹੀਦੀ ਹੈ। ਨੌ ਲੱਖ ਕਿੱਲਾ ਪੰਚਾਇਤੀ ਜ਼ਮੀਨ ਵਿਹਲੀ ਪਈ ਹੈ ਔਰ ਸਾਢੇ ਸਤਾਰਾਂ ਕਿੱਲਿਆਂ ਤੋਂ ਵੱਧ ਕਿਸੇ ਜ਼ਗੀਰਦਾਰ ਕੋਲ ਜ਼ਮੀਨ ਨਹੀਂ ਚਾਹੀਦੀ। ਲੈਂਡ ਸੀਲਿੰਗ ਐਕਟ ਵੀ ਲਾਗੂ ਜੇਕਰ ਕਰੇਗੀ, ਜਦੋਂ ਬਸਪਾ ਦੀ ਸਰਕਾਰ ਬਣੇਗੀ ਤਾਂ ਤੁਹਾਡੇ ਘਰਾਂ ਦੇ ਵਿੱਚ ਜ਼ਮੀਨਾਂ ਆਉਣਗੀਆਂ।
ਜਿਵੇਂ ਉੱਤਰ ਪ੍ਰਦੇਸ਼ ਚ ਆਈਆਂ, ਨੌਕਰੀਆਂ ਆਉਣੀਆਂ, ਪੜ੍ਹਾਈ ਫ੍ਰੀ ਹੋਵੇਗੀ, ਤੁਹਾਨੂੰ ਮੰਗਤੇ ਨਹੀਂ, ਤੁਸੀਂ ਰਾਜੇ ਹੋਵੋਗੇ, ਵੰਡਣ ਵਾਲੇ ਹੋਵੋਗੇ, ਮੰਗਣ ਵਾਲੇ ਨਹੀਂ। ਮੇਰੀ ਤੁਹਾਨੂੰ ਬੇਨਤੀ ਹੈ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਕਾਫੀ ਸਾਰੇ ਹਲਕਿਆਂ ਦੇ ਵਿੱਚੋਂ ਬੀਬੀਆਂ ਆਈਆਂ ਨੇ, manrega ਮਜ਼ਦੂਰ ਆਏ ਨੇ। ਅਸੀਂ ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਦਾ ਪਿੱਟ ਸਿਆਪਾ ਉਦੋਂ ਤੱਕ ਕਰਨਾ ਜਦੋਂ ਤੱਕ ਸਾਡੀ ਗੱਲ ਨਹੀਂ ਮੰਨਦੀ ਸਰਕਾਰ। ਤਾਂ ਨਹੀਂ ਤਾਂ ਫਿਰ ਦੋ ਹਜ਼ਾਰ ਸਤਾਈ 'ਚ ਇੱਕ ਵਾਰੀ ਵੈਦ ਬਦਲ ਕੇ ਤਾਂ ਦੇਖ ਲਿਓ। ਜੇ ਇੱਕ ਡਾਕਟਰ ਤੋਂ ਠੀਕ ਨਹੀਂ ਆਇਆ, ਇੱਕ ਵਾਰੀ ਪਤਿਆ ਤਾਂ ਲਓ ਨਾ। ਹਾਥੀ ਤਾਂ ਤੁਹਾਡੇ ਨੇ, ਜਦੋਂ ਮਰਜ਼ੀ ਉਹਨਾਂ ਨੇ ਗੱਲ ਸਾਬਾ ਪਾ ਲਿਓ, ਉਹ ਤਾਂ ਤੁਹਾਡੀ ਗੱਲ ਕਰਨਗੇ। ਲੇਕਿਨ ਤੁਸੀਂ ਦੱਸੋ, ਇੱਕ ਸਰਮਾਏਦਾਰ ਪਾਰਟੀ ਹੈ ਜਿਹੜੀ ਕਹਿੰਦੀ ਹੈ ਅਸੀਂ ਪੰਥ ਪੰਥ ਦੀ ਪਾਰਟੀ ਹੈ, ਉਹ ਪੰਥ ਵਾਲੀ ਪਾਰਟੀ ਨੇ ਮੂੰਹ ਸਿਉਂ ਲਿਆ, ਮੂੰਹ ਮੂੰਹ ਸਿਉਂਤਾ ਗਿਆ ਵੀ ਜੇਕਰ ਮਜ਼ਦੂਰਾਂ ਨੂੰ ਸੱਤ ਸੌ ਰੁਪਇਆ ਦਿਹਾੜੀ ਮਿਲ ਗਈ, ਤਿੰਨ ਸੌ ਦਿਨ ਦਾ ਰੁਜ਼ਗਾਰ ਮਿਲ ਗਿਆ, ਤਾਂ ਸਾਡੇ ਸੀਰੀ ਸਾਂਝੀ ਖੂਹੀਆਂ 'ਚ ਬੋਲੋ ਕੌਣ ਜਾਊਗਾ। ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਵੀ ਮੂੰਹ ਨਹੀਂ ਲਾਉਣਾ, ਜਿਹੜੇ ਅਖੌਤੀ ਪੰਥ ਵਾਲੇ ਨੇ ਉਹਨਾਂ ਨੂੰ ਵੀ ਮੂੰਹ ਨਹੀਂ ਲਾਉਣਾ। ਸਿਰਫ ਕੀ ਵੇਖਣਾ? ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ ਜਵਾਨਾ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਸ਼ੁਕਰੀਆ, ਧੰਨਵਾਦ, ਜੈ ਭੀਮ।